ਆਪਣੇ ਕੋਲ ਬਾਈ ਆਹ ਡਰਿੱਲ ਪਈ ਸੀ ਘਰੇ ਇੱਕ, ਇਹਦੇ ਨਾਲ ਹੀ ਆਪਾਂ ਮਿਕਸਚਰ ਬਣਾ ਲਿਆ। ਇਹਦੇ ਅੱਗੇ ਆਪਾਂ ਲਿਆ ਕੇ ਰੰਗ ਘੋਲਣ ਵਾਲਾ ਜੁਗਾੜ ਜਿਹਾ ਲਾ ਲਿਆ। ਵੈਸੇ ਤਾਂ ਇਹਦੇ ਨਾਲ ਡਰਿੱਲ ਅਲੱਗ ਲੈਣੀ ਪੈਂਦੀ ਹੁੰਦੀ ਆ, ਆਪਾਂ ਇਹ ਇਕੱਲਾ ਲਿਆ ਸੀ ਤੇ ਮੂਹਰੋਂ ਐਂ ਵੱਢ ਕੇ ਆਪਾਂ ਡਰਿੱਲ ਦੇ ਵਿੱਚ ਫਿੱਟ ਹੁੰਦਾ ਕਰ ਲਿਆ। ਆਪਾਂ ਤਿੰਨ ਵੱਛੀਆਂ ਨੂੰ ਦੁੱਧ ਪਿਆਉਂਦੇ ਹੁੰਦੇ ਆ ਬਣਾ ਕੇ, ਤੇ 9 ਕਿੱਲੋ ਦੁੱਧ ਆਪਾਂ ਤਿਆਰ ਕਰਦੇ ਹੁੰਦੇ ਹਾਂ। ਕਿੱਲੋ ਵਿੱਚ ਮਿਲਕ ਪ੍ਰੈਸ਼ਰ ਪਾ ਲੈਂਦੇ ਆਪਾਂ। ਸੌਰੀ ਬਾਈ, ਮੈਨੂੰ ਇੰਗਲਿਸ਼ 'ਚ ਕਹਿਣਾ ਨਹੀਂ ਆਉਂਦਾ। ਤੇ 10 ਕਿੱਲੋ ਵਾਲੀ ਢੋਲੀ ਆ, ਇਹ 'ਚ ਵਧੀਆ ਸਰ ਜਾਂਦਾ। ਵਿੱਚ ਆਪਾਂ ਢੱਕਣ ਦੇ ਇੱਦਾਂ ਸੁਰਾਖ ਕਰਕੇ ਇਹਦੇ ਵਿੱਚ ਦੀ ਲੰਘਾ ਤਾ, ਇਹਨੂੰ ਲਾ ਕੇ ਐਂ ਫੁੱਲ ਸਪੀਡ ਤੇ ਚਲਾ ਦਿੰਦੇ ਹਾਂ, ਨਾ ਕੁਛ ਡੋਲੇ ਨਾ ਕਰੇ। ਨਜ਼ਾਰਾ ਬਾਈ ਇਹਦਾ ਵੀ। 2 ਮਿੰਟਾਂ 'ਚ ਦੁੱਧ ਤਿਆਰ। ਹਾਂਜੀ, ਦੁੱਧ ਆਪਾਂ ਬਾਈ ਬਣਾ ਲਿਆ ਸੀ, ਇੱਧਰ ਵੱਛੀਆਂ ਪੀ ਜਾਂਦੀਆਂ। ਇੱਕ ਗੱਲ ਹੋਰ ਆ ਬਾਈ, ਦੁੱਧ ਦਾ ਜਿਹੜਾ ਟੈਂਪਰੇਚਰ ਆ ਘੱਟੋ ਘੱਟ 40 ਡਿਗਰੀ ਤੱਕ ਹੋਣਾ ਚਾਹੀਦਾ, ਉੱਤੇ ਹੀ ਹੋਵੇ, 40 ਤੋਂ 45 ਦੇ ਵਿੱਚ ਵਿੱਚ। ਜੇ ਟੈਂਪਰੇਚਰ ਉਦੋਂ ਡਾਊਨ ਹੋਊਗਾ ਤਾਂ ਜਿਹੜੇ ਆਪਣੇ ਵੱਛੀਆਂ ਨੇ ਖੁਸ਼ ਹੋ ਕੇ ਦੁੱਧ ਨਹੀਂ ਪੀਂਦੀਆਂ, ਜਿਵੇਂ ਛੱਡਣ ਜਿਹੇ ਲੱਗ ਜਾਂਦੀਆਂ। ਜਿਵੇਂ ਹੁਣ ਆਹ ਛੋਟੀ ਵੱਛੀ ਆਪਣੀ ਥੋੜ੍ਹੇ ਦਿਨਾਂ ਦੀ ਹੋਈ ਆ, ਇਹ ਵਿੱਚ ਦੀ ਹੁਣ ਦੁੱਧ ਪੀਣੋਂ ਹਟ ਗਈ ਸੀ, ਆਪਾਂ ਟੈਂਪਰੇਚਰ ਨਹੀਂ ਦੇਖਿਆ, ਵਿੱਚ ਕਿਤੇ ਠੰਡਾ ਪਾਣੀ ਜ਼ਿਆਦਾ ਪੈ ਗਿਆ। ਹੁਣ ਆਪਾਂ ਰੋਜ਼ ਥਰਮਾਮੀਟਰ ਲਾ ਕੇ ਚੈੱਕ ਕਰੀਦਾ, 40 ਤੋਂ ਉੱਤੇ ਉੱਤੇ ਟੈਂਪਰੇਚਰ ਹੁੰਦਾ ਜਦੋਂ, ਫਿਰ ਹੀ ਇਹਨਾਂ ਨੂੰ ਦੁੱਧ ਪਿਆਉਣ ਲੈ ਕੇ ਆਈਦਾ। ਤੇ ਜਾਣਕਾਰੀ ਵਧੀਆ ਲੱਗੇ ਤਾਂ ਬਾਈ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ, ਬਾਕੀ ਆਪਣੇ ਪੇਜ ਨੂੰ ਕਰ ਲਓ ਫੋਲੋ। ਧੰਨਵਾਦ ਜੀ।